ਅਗਲਾ ਸਮਝਦਾ ਕਿ ਪਤਾ ਨਹੀਂ ਮੇਰੀ ਗੱਲ ਸੁਣ ਲਈ ਹੀ, ਕਿਤੇ ਦਿਮਾਗ 'ਚੋਂ ਨਾ ਨਿਕਲ ਗਈ ਹੋਵੇ ਜਾਂ ਮਤਲਬ ਇਹ ਸਾਡੀ ਡਿਊਟੀ ਹੈ। ਮਤਲਬ ਜਿਹੜਾ ਕੰਮ ਤੁਸੀਂ ਦੱਸਦੇ ਹੋ ਸਾਨੂੰ ਥੱਲੋਂ ਨੂੰ ਮਤਲਬ, ਤੇ ਉਹ ਅਸੀਂ ਇੱਕ ਵਾਰੀ ਸੁਣਨਾ ਹੁੰਦਾ। ਹਾਂ, ਸੁਣਨ ਸੁਣਾਉਣ ਵਾਲੇ ਨੂੰ ਕਈ ਵਾਰੀ ਲੱਗਦਾ ਕਿ ਪਤਾ ਨਹੀਂ ਕਿਤੇ ਅਣਸੁਣਿਆ ਨਾ ਕਰਤਾ ਹੋਵੇ, ਭੁੱਲ ਨਾ ਗਏ ਹੋਣ। ਸੋ ਲਗਾਤਾਰ ਲੋਕਾਂ 'ਚ ਵਿਚਰਨ ਦਾ ਹੀ ਜਿਹੜਾ ਇੱਕ ਹੈਗਾ ਕਿ ਫਿਰ ਦੂਜੀ ਗੱਲ ਇਹ ਹੈ ਕਿ ਕਿਸੇ ਪੰਚਾਇਤ ਦੇ ਨਾਲ ਅੱਜ ਤੱਕ ਅਸੀਂ ਇਸ ਗੱਲ ਦੇ ਉੱਤੇ ਕੋਈ ਪੰਚਾਇਤ ਨੂੰ ਵਿਤਕਰਾ ਨਹੀਂ ਕਿਸੇ ਨਾਲ ਕਿ ਤੂੰ ਫਲਾਣੀ ਪਾਰਟੀ ਦਾ, ਫਲਾਣੇ ਧੜੇ ਦਾ, ਫਲਾਣਾ। ਨੋ, ਜਿਹੜਾ ਸਰਪੰਚ ਲੋਕਾਂ ਨੇ ਚੁਣਿਆ, ਸਾਡੇ ਲਈ ਉਹ ਸੰਵਿਧਾਨ ਮੁਤਾਬਕ ਸਰਪੰਚ ਹੈ, ਉਹ ਕਿਸੇ ਵੀ ਪਾਰਟੀ ਦਾ ਹੋਵੇ। ਮੈਂ ਵੀ ਅਠਾਈ ਸਾਲ ਤੋਂ ਸਰਪੰਚ ਹਾਂ, ਹੁਣ ਵੀ ਮੇਰੀ ਵਾਈਫ ਸਰਪੰਚ ਹੈ ਪਿੰਡ ਦੀ। ਅਠਾਈ ਸਾਲ ਲਗਾਤਾਰ ਅਠਾਈ ਸਾਲ ਸਰਪੰਚ ਰਹਿਣਾ ਪਿੰਡ ਦਾ ਬੜਾ ਔਖਾ ਕੰਮ ਹੈ। ਸਭ ਤੋਂ ਔਖੀ ਇਲੈਕਸ਼ਨ ਇਹ ਹੈ ਕਿਉਂਕਿ ਆਹਮਣੇ ਸਾਹਮਣੇ ਵੋਟਾਂ ਪੈਂਦੀਆਂ। ਔਰ ਮੈਂ ਕਈ ਵਾਰੀ ਤੁਹਾਨੂੰ ਵੀ ਕਹਿੰਦਾ ਹੁੰਦਾ ਕਿ ਕਾਹਲੇ ਨਾ ਪਵੋ ਵੀ ਖਰੇ ਮਤਲਬ ਪੈਸੇ ਕਿਸੇ ਸਿਸਟਮ 'ਚ ਮਿਲਦੇ ਆ, ਸਰਕਾਰੀ ਪੈਸਾ ਕਿਸੇ ਸਿਸਟਮ 'ਚ ਮਿਲਦਾ। ਤੋ ਕਈ ਸਰਪੰਚ ਸਾਡੇ ਨਵੇਂ ਆ ਜੇ ਆ, ਹੁਣ ਪਤਾ ਨਹੀਂ ਉਹ ਚਲਾ ਗਿਆ ਕਿ ਨਹੀਂ, ਮੈਂ ਹੁਣ ਨਾਂ ਕੀ ਲੈਣਾ। ਤੇ ਉਹ ਕਹਿੰਦਾ ਵੀ ਮੇਰੀ ਮੇਰਾ ਬੜਾ ਮਜ਼ਾਕ ਬਣਾਇਆ ਲੋਕਾਂ ਨੇ। ਮੈਂ ਕਿਹਾ ਕੀ ਗੱਲ ਹੋਈ? ਕਹਿੰਦਾ ਵੀ ਮੇਰਾ ਕੰਮ ਰੁਕਿਆ ਪਿੰਡ ਦੇ ਅੰਦਰ ਰੁਕਿਆ। ਤੇ ਮੈਂ ਕਿਹਾ ਹੁਣ ਤੱਕ ਕਿੰਨੇ ਖਰਚਿਆ? ਕਹਿੰਦਾ ਉੱਨੀ ਲੱਖ ਖਰਚ ਲਿਆ। ਮੈਂ ਕਿਹਾ ਉੱਨੀ ਲੱਖ ਖਰਚ ਕੇ ਵੀ ਤੇਰਾ ਮਜ਼ਾਕ ਬਣਾ ਰਹੇ ਲੋਕਾਂ ਦੇ। ਮਤਲਬ ਮਜ਼ਾਕ ਕੋਈ ਬਣਾਉਂਦਾ, ਆਪਣੇ ਆਪ 'ਚ ਇੱਕ ਡਰ ਜਿਹਾ, ਆਪਣੇ ਆਪ 'ਚ ਇੱਕ ਜਿਹੜਾ ਨਾ ਉਹ ਮਤਲਬ ਮੈਂ ਕਿਹਾ ਕੰਮ ਰੁਕ ਗਿਆ ਤੇ ਹੋਰ ਦਿੰਦੇ ਆ ਤੈਨੂੰ ਪੈਸੇ ਦੀ ਕੋਈ ਗੱਲ ਨਹੀਂ। ਸੋ ਅੱਛੇ ਆ ਮੁੰਡੇ, ਨਵੇਂ ਮੁੰਡੇ ਆ, ਚੰਗਾ ਕੰਮ ਕਰਾ ਰਹੇ ਆ। ਮਤਲਬ ਕੰਮ ਕਰਾਉਣ ਦੀ ਜਾਂਚ ਯਕਦਮ ਨਹੀਂ ਆਉਂਦੀ, ਯਕਦਮ ਕੁਝ ਵੀ ਨਹੀਂ ਆਉਂਦਾ ਤੁਹਾਨੂੰ। ਤੁਹਾਨੂੰ ਲੰਬੇ ਤਜਰਬੇ ਤੋਂ ਬਾਅਦ ਥੋੜ੍ਹਾ ਥੋੜ੍ਹਾ ਸਮਝ ਬਣਦੀ ਹੈ। ਪੰਜ ਸਾਲ ਤਾਂ ਸਮਝ ਬਣ ਚ ਨਿਕਲ ਜਾਂਦੇ ਆ, ਪਤਾ ਨਹੀਂ ਲੱਗਦਾ ਪੰਜ ਸਾਲ ਕਦੋਂ ਹੋ ਜਾਂਦੇ ਆ। ਜਿਸ ਵੀ ਲੈਵਲ ਤੇ ਤੁਸੀਂ ਕੰਮ ਕਰਦੇ ਹੋ, ਹੁੰਦਾ ਕੁਝ ਨਹੀਂ ਪਿੰਡਾਂ ਦੇ ਅੰਦਰ। ਮੈਂ ਆਪਣੇ ਪਿੰਡ ਦੇ ਵਿੱਚ ਇੱਕ ਵਾਰੀ ਇਲੈਕਸ਼ਨ ਅਸੀਂ ਲੜੇ, ਮੈਂ ਮੈਂਬਰ ਬਣਿਆ ਤੇ ਮੇਰੀ ਵਾਈਫ ਸਰਪੰਚ ਬਣ ਗਈ। ਛੇ ਮੈਂਬਰ ਇੱਕ ਦੂਜੀ ਧਿਰ ਦੇ ਬਣ ਗਏ, ਉਹਨਾਂ ਦਾ ਸਰਪੰਚ ਨਹੀਂ ਬਣਿਆ, ਸਾਡੇ ਮੈਂਬਰ ਨਹੀਂ ਬਣੇ। ਮੈਨੂੰ ਮੈਨੂੰ ਮੇਰੇ ਦੋਸਤਾਂ ਮਿੱਤਰਾਂ ਨੇ ਕਹਿਣਾ ਵੀ ਨਹੀਂ ਕੋਈ ਲੋੜ ਨਹੀਂ, ਤੁਸੀਂ ਸਰਪੰਚ ਹੋ, ਕਿਸੇ ਦੇ ਤਰਲੇ ਨਹੀਂ ਕਰਨੇ, ਤੁਸੀਂ ਸਰਪੰਚ ਹੋ। ਉਹਨਾਂ ਨੂੰ ਕਹਿਣਾ ਵੀ ਨਹੀਂ, ਕੋਰਮ ਤੁਹਾਡੇ ਕੋਲ ਆ, ਤੁਹਾਨੂੰ ਕੀ ਲੋੜ ਆ ਸਰਪੰਚ ਕੋਲ ਜਾਣ ਦੀ। ਸੋ ਇਹ ਪਿੰਡਾਂ ਦੇ ਅੰਦਰ ਨਾ ਇਹ ਮਤਲਬ ਸਿਆਣੇ ਬੰਦੇ ਨੂੰ ਆਪਣੇ ਢੰਗ ਨਾਲ ਸੋਚਣਾ ਹੁੰਦਾ। ਦਸ ਕੁ ਦਿਨ ਬਾਅਦ ਮੈਂ ਮੋਟਰਸਾਈਕਲ ਫੜਿਆ ਤੇ ਮੈਂ ਇੱਕ ਮੈਂਬਰ ਹੀ ਸਾਡੇ ਪਿੰਡ ਦਾ, ਤੇ ਮੈਂ ਕਿਹਾ ਵੀ ਉਹਦੇ ਕੋਲ ਚਾਹ ਪੀ ਕੇ ਆਉਂਦਾ। ਉਹ ਮੈਨੂੰ ਰਾਹ 'ਚ ਮਿਲ ਗਿਆ, ਟਰੈਕਟਰ 'ਤੇ ਜਾ ਰਿਹਾ ਮਤਲਬ ਪੈਲੀ 'ਚ, ਤੇ ਮੈਂ ਮੋਟਰਸਾਈਕਲ ਅੱਗੇ ਲਾ ਤਾ ਤੇ ਉਹ ਵੀ ਅੱਗੋਂ ਹੱਸ ਪਿਆ। ਤੇ ਤਾਜ਼ੇ ਤਾਜ਼ੇ ਇਲੈਕਸ਼ਨ ਹੋਏ ਹੁੰਦੇ, ਬੜਾ ਔਖਾ ਕੰਮ ਹੁੰਦਾ ਪਿੰਡਾਂ 'ਚ।
ਤੇ ਮੈਂ ਆਖਿਆ ਵੀ ਮੈਂ ਤਾਂ ਤੁਹਾਡੇ ਕੋਲ ਚਾਹ ਪੀਣ ਲਈ ਜਾ ਰਿਹਾ ਸੀ। ਉਹ ਕਹਿੰਦਾ, ਉਹਨਾਂ ਟਰੈਕਟਰ ਮੋੜ ਲਿਆ, ਮੈਂ ਮੋਟਰਸਾਈਕਲ ਮੋੜ ਲਿਆ, ਘਰ ਚਲੇ ਗਏ। ਚਾਹ ਪੀਂਦੇ ਪੀਂਦੇ ਤੇ ਮਤਲਬ ਮੈਂ ਅੱਜ ਗੱਲ ਸ਼ੁਰੂ ਹੀ ਕਰਨੀ ਸੀ, ਮੈਨੂੰ ਉਹਨੇ ਆਪ ਹੀ ਕਹਿਤਾ ਜੀ ਵੀ ਹੁਣ ਕੋਈ ਮੀਟਿੰਗ ਵੀ ਸੱਦੋ ਪੰਚਾਇਤ ਦੀ। ਸੋ ਯਤਨ ਕਰਨੇ ਹੁੰਦੇ ਆ ਚੰਗੇ ਲੋਕਾਂ ਨੂੰ, ਠੀਕ ਹੈ, ਵੋਟਾਂ ਪਾਉਣ ਵਾਲਿਆਂ ਨੇ ਆਹ ਹੋਰ ਢੰਗ ਨਾਲ ਸੋਚਣਾ ਹੁੰਦਾ, ਪਰ ਜਦੋਂ ਕੋਈ ਜ਼ਿੰਮੇਵਾਰੀ ਬਣ ਜਾਂਦੀ ਆ ਫਿਰ ਪਿੰਡ ਦੇ ਵਿੱਚੋਂ ਕੁੜੱਤਣ ਘਟਾਉਣੀ ਆ। ਜਿਹੜਾ ਪਿੰਡ ਇੱਕ ਵਾਰੀ ਝਗੜੇ 'ਚ ਫਸ ਗਿਆ ਨਾ, ਉਹ ਪੰਜ ਸਾਲ ਉੱਠੇਗਾ ਹੀ ਨਹੀਂ, ਪੰਜ ਸਾਲ ਨਹੀਂ ਉੱਠੇਗਾ। ਵੈਸੇ ਵੀ ਆਪਾਂ ਟੈਂਪਰੇਰੀ ਆ, ਸਾਰੇ ਲੋਕ ਇਸ ਦੁਨੀਆ ਦੇ ਅੰਦਰ ਟੈਂਪਰੇਰੀ ਆ। ਸੱਠ ਸੱਤਰ ਸਾਲ ਉਮਰ ਹੁੰਦੀ ਆ, ਉਹ ਵੀ ਜੇ ਕੋਈ ਬਿਮਾਰੀ ਨਹੀਂ ਲੱਗੇ ਜਾਂ ਐਕਸੀਡੈਂਟ ਨਹੀਂ ਹੋਵੇ ਤੇ ਨਹੀਂ ਤੇ ਪਤਾ ਨਹੀਂ ਕਦੋਂ। ਤੇ ਜਦੋਂ ਜ਼ਿੰਦਗੀ ਟੈਂਪਰੇਰੀ ਆ ਤੇ ਬਾਕੀ ਗੱਲਾਂ ਤੇ ਉਹ ਤੋਂ ਵੀ ਟੈਂਪਰੇਰੀ ਆ। ਸਰਪੰਚ ਪੰਜ ਸਾਲ ਬਾਅਦ ਬਣਨਾ ਕਿ ਨਹੀਂ ਬਣਨਾ, ਹੈ ਨਾ? ਜਦੋਂ ਜ਼ਿੰਦਗੀ ਬੰਦੇ ਦੀ ਟੈਂਪਰੇਰੀ ਹੈਗੀ ਆ ਤੇ ਬਾਕੀ ਗੱਲਾਂ ਤੇ ਬਹੁਤ ਉਹ ਤੋਂ ਵੀ ਪਿੱਛੇ ਆ।